ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਤੇ ਜਿਹੜੇ ਵੀਰਾਂ ਨੇ ਬਾਈ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312 ਬਈ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਵੀਰ ਦਾ ਫਾਰਮ ਆ ਬਈ ਗਾਵਾਂ ਦਾ, ਠੀਕ ਆ, ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਇਸ ਫਾਰਮ ਦੇ ਵਿੱਚੋਂ ਬਾਈ ਦੋ ਵੱਛੀਆਂ ਵਿਕਾਊ ਆ। ਬਾਈ ਕੋਲੇ ਥੋੜੀ ਇੱਕ ਤਾਂ ਜਗ੍ਹਾ ਦੀ ਪ੍ਰੋਬਲਮ ਆ ਤੇ ਪਸ਼ੂਆਂ ਦੀ ਗਿਣਤੀ ਹੈ ਜਿਹੜੀ ਜ਼ਿਆਦਾ ਹੋ ਗਈ, ਉਹਦਾ ਕਰਕੇ ਬਾਈ ਨੇ ਦੋ ਵੱਛੀਆਂ ਜਿਹੜੀਆਂ ਸੇਲ ਕੀਤੀਆਂ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ, ਕਰ ਲੈਨੇ ਗੱਲਬਾਤ ਅੱਜ ਵਿੱਚ।
ਹਾਂਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ, ਠੀਕ ਹੈ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਬਾਈ ਨਾਮ ਗੁਰਪ੍ਰੀਤ ਤੇ ਪਿੰਡ ਘੰਡਾ ਬੰਨਾ, ਬਠਿੰਡਾ ਜ਼ਿਲ੍ਹਾ ਜੀ ਤੇ ਫੂਲ ਆ ਜੀ,
ਹਾਂਜੀ, ਠੀਕ ਹੈ, ਤਹਿਸੀਲ ਫੂਲ ਆ ਨਾ? ਨੇੜੇ ਪਿੰਡ ਕਿਹੜਾ ਹੈਗਾ?
ਸੰਧੂ ਵਾਲਾ ਜੀ ਤੇ ਫੂਲੇ ਵਾਲਾ ਨਾਲ ਆ ਜੀ ਭਾਈ ਰੂਪਾ ਕੋਲੇ ਆ।
ਸੰਧੂ ਕਲਾਂ ਤੇ ਭਾਈ ਰੂਪ ਹੋ ਗਿਆ। ਮੋਬਾਈਲ ਨੰਬਰ ਬੋਲ ਦਿਓ।
94172 40144।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਹ ਦੋਨੇ ਵੱਛੀਆਂ ਨੇ।
ਹਾਂ ਬਾਈ, ਖੀਰੀਆਂ ਦੋਨੇ ਡੈਨਮਾਰਕ ਦੀਆਂ ਹੈਗੀਆਂ ਤੇ ਇਹਨਾਂ ਦੇ ਮਦਰ ਦਾ ਵੀ ਆਪਣੇ ਕੋਲੇ ਵਧੀਆ ਰਿਕਾਰਡ ਆ, ਇੱਕ 32 ਲੀਟਰ ਤੇ ਆ, ਇੱਕ 30 ਲੀਟਰ ਤੇ ਆ।
ਠੀਕ ਆ, ਆਪਣੇ ਫਾਰਮ 'ਚ ਹੀ ਹੋਵੇ,
ਹਾਂਜੀ ਹਾਂਜੀ ਬਾਈ, ਆਪਣੇ ਘਰ ਦੀਆਂ ਬੱਚੀਆਂ।
ਘਰ ਦੀਆਂ ਵੱਛੀਆਂ ਨੇ। ਠੀਕ ਆ,
ਹਾਂ, ਆਪਣੇ ਕੋਲੇ ਹੁਣ ਛੋਟੀਆਂ ਵੱਛੀਆਂ ਦੋ ਆ ਗਈਆਂ ਬਾਈ, ਉਹ ਦੇਖ, ਤੇ ਦੁਬਾਰੇ ਫੇਰ ਸੂਣ ਵਾਲੀਆਂ, ਥਾਂ ਦੀ ਥੋੜੀ ਬਾਹਲੀ ਦਿੱਕਤ ਆ।
ਸਹੀ ਗੱਲ ਆ ਬਾਈ।
ਹਾਂ, ਤੇ 20-20 ਦਿਨ ਹੋ ਗਏ ਬਾਈ, ਟੀਕਾ ਵੀ ਭਰਾਇਆ ਹੋਇਆ ਆਪਣਾ ਵਧੀਆ।
ਅੱਛਾ,
ਹਾਂ, ਟੀਕਾ ਵੀ ਵਧੀਆ ਆਪਣਾ ਰਮਾਡਾ ਦੇ ਟੀਕਾ ਲਵਾਇਆ ਹੋਇਆ।
ਠੀਕ ਹੈ ਜੀ, ਦੰਦੋਂ ਖੀਰੀਆਂ ਬਾਈ।
20-20 ਦਿਨ ਹੋ ਗਏ ਦੋਨਾਂ ਦੇ। ਖੀਰੀਆਂ ਜੀ, ਦੰਦੋਂ ਖੀਰੀਆਂ।
ਜਿਹੜੀ ਆ ਖੜੀ ਆ ਨਾ ਵੱਛੀ, ਪਹਿਲਾਂ ਇਹ ਦੇਖੋ, ਰਾਜੀ ਫੁੱਲ ਆ, ਕੱਦ ਚੰਗਾ ਗਾ, ਸੀਮਨ ਇਹਦੇ ਲੱਗਿਆ ਵਾ, ਚੰਗੀ ਮਾਂ ਦੀ ਧੀ ਆ ਬਾਈ।
20 ਦਿਨ
ਤੇ ਹਨਾ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਈ ਜਿਹੜੀ ਬੈਠੀ ਉਹ ਵੀ ਉਠਾ ਦਿਓ ਮਾੜੀ ਜੀ।
ਘਰ ਦੀਆਂ ਹੈਗੀਆਂ ਬਾਈ ਵਧੀਆ।
ਬਾਈ ਦੇ ਘਰ ਦੀਆਂ ਵੱਛੀਆਂ ਨੇ, ਕੋਈ ਵਪਾਰ ਦਾ ਕੰਮ ਨਹੀਂ। ਮੁੱਲ ਵੀ ਬਾਈ ਕਹਿੰਦਾ ਆਪਾਂ ਜਾਇਜ਼ ਹੀ ਕਰਨੇ ਆ। ਬਾਕੀ ਜਿਹੜੀ ਸਾਂਭ ਸੰਭਾਲ ਤੋਂ ਲਾ ਲਓ, ਕੋਈ ਲੇਬਰ ਦੀ ਸਮੱਸਿਆ ਲਾ ਲਓ ਬਾਈ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ ਵੀ ਥੋੜਾ ਜਿਹਾ ਬਾਈ ਕਹਿੰਦਾ ਮੈਂ ਪਸ਼ੂਆਂ ਦਾ ਘਟਾਉਣਾ ਬਾਈ ਸਿਸਟਮ, ਕਿਉਂ ਫਾਰਮ ਦੇ ਨਾਲ ਨਾਲ ਬਾਈ ਦੇ ਹੋਰ ਵੀ ਕੰਮ ਆ, ਖੇਤੀਬਾੜੀ ਦਾ ਲਾ ਲਓ ਹਨਾ ਕੋਈ ਵੀ, ਤੇ ਉਹਦਾ ਕਰਕੇ ਬਾਈ ਕਹਿੰਦਾ ਓਨਾ ਸਮਾਂ ਨਹੀਂ ਦਿੱਤਾ ਜਾਂਦਾ ਬਾਈ ਪਸ਼ੂਆਂ ਨੂੰ।
ਫੀਡ ਫੂਡ ਖੁੱਲੀ ਛਿੱਟੀ ਹੋਈ ਆ ਬਾਈ, ਤਾਂ ਰਾਜੀ ਰੂਜੀ ਵਜਨ ਵੁਜਨ ਪੂਰਾ ਫੁੱਲ ਹੈ
ਠੀਕ ਆ, ਤੇ ਕੀ ਮੁੱਲ ਆ ਫਿਰ ਜੋੜੇ ਦਾ ਹੀ ਜਾਇਜ਼ ਆ?
ਬਾਈ। ਜੋੜੇ ਦਾ ਆਪਾਂ 60 ਕਿੰਨਾ ਦੇ ਦਿਆਂਗੇ ਬਾਈ।
ਮਾਨਤਾਨ ਹੋ ਜੂ।
ਬਾਈ ਜਮਾ ਜਾਇਜ਼ ਹੀ ਆ, ਬਾਹਲਾ ਉਹ ਫੀਡ ਫੂਡ ਬਾਹਲੀ ਉਹ ਪਾਈ ਹੋਈ ਨਾ ਰੋਡ ਦਾ ਵੀ ਮਨ।
ਪਾਲਦੀਆਂ ਬਾਈ ਪਤਾ ਹੀ ਆ ਹਨਾ, ਜਿਹੜੇ ਭਰਾ ਪਾਲਦੇ ਵੀ ਕਿਵੇਂ ਪਾਲਦੀਆਂ ਨੇ ਹਨਾ।
ਹੋਰ ਮੇਰੇ ਕੋਲੇ ਹੁਣ ਬੱਸੀਆਂ ਬਾਈ ਹੋਰ ਉਹਦਾ ਕਰਕੇ ਦੋ ਦਾ ਉਹ ਪਿੰਜਰੇ 'ਚ ਆ, ਜਗ੍ਹਾ ਦੀ ਬਾਹਲੀ ਪ੍ਰੋਬਲਮ ਆ, ਸੂਣ ਵਾਲੀਆਂ ਗਾਵਾਂ ਹੁਣ ਸੇ ਸੂਣ ਵਾਲੀਆਂ, ਹੋਰ ਤਾਂ ਕਰਕੇ ਵੀ ਮੈਂ ਦਿੱਕਤ ਬਾਹਲੀ ਆ।
ਠੀਕ ਆ, ਠੀਕ ਆ, ਉਹਦਾ ਕਰਕੇ ਬਾਈ ਨੇ ਬਾਈ ਸੇਲ ਕੀਤਾ। ਵੱਛੀ ਚੰਗੀ ਆ, ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ।
ਦੋਨਾਂ ਦੇ ਸੈਕਸਡ ਸੀਮਨ ਲਵਾਏ ਵੇ ਬਾਈ ਵਧੀਆ, ਆਪਣੇ ਕੋਲੇ ਸੀਮਨ ਵੀ ਪਏ ਆ।
ਠੀਕ ਆ, ਦੋਨਾਂ ਦੀ ਬਾਈ ਸੈਕਸਡ ਸੀਮਨ, ਸਟਰਾ ਜਿਹੜੇ ਬਾਈ ਕੋਲੇ ਪਏ ਆ ਖਾਲੀ ਹਨ, ਤੇ ਥਣ ਝੋਲੀ ਦੀਆਂ ਸਾਫ
ਜਮਾਂ ਬਾਈ, ਚਾਰ ਖੀਰੀਆਂ ਹੈਗੀਆਂ, ਚਾਰ ਚਾਰ ਥਣ ਆ। ਕੋਈ ਦਿੱਕਤ ਨਹੀਂ ਬਾਈ, ਘਰ ਦੀਆਂ ਬੱਸੀਆਂ ਆਪਣੀਆਂ।
ਘਰ ਦੀਆਂ ਬੱਸੀਆਂ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਪਸੰਦ ਆਉਣ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।